ਮੱਘਰ ਸਿੰਘ, ਸਰਪ੍ਰਸਤ ਬਾਬਾ ਫਰੀਦ ਫ਼ੋਟੋਗ੍ਰਾਫਰ ਐਸੋਸੀਏਸ਼ਨ। ਅੱਜ ਜੋ ਮੀਟਿੰਗ ਰੱਖੀ ਹੈ ਪੰਜਾਬ ਫ਼ੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ, ਜੋ ਸਮਾਗਮ ਜਿਹੜੇ ਚੱਲਦੇ ਨੇ, ਵਿਆਹ ਦੇ ਪ੍ਰੋਗਰਾਮ, ਜਿੰਨੇ ਵੀ ਹੋਰ ਪ੍ਰੋਗਰਾਮ ਨੇ, ਉਹਨਾਂ 'ਚ ਜਿਹੜਾ ਹੈਗਾ ਹੈ, ਵੱਖ-ਵੱਖ ਫੋਟੋਆਂ ਫੋਟੋਗ੍ਰਾਫਰਾਂ ਦੀਆਂ ਸਮੱਸਿਆਵਾਂ ਆਉਂਦੀਆਂ ਰੇਟ ਦੀਆਂ, ਜਿਹੜੀਆਂ ਪੰਜਾਬ ਫ਼ੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਇੱਕ ਐਗਰੀਮੈਂਟ ਫਾਰਮ ਜਿਹੜਾ ਹੈਗਾ ਹੈ, ਉਹ ਜਾਰੀ ਕੀਤਾ ਗਿਆ ਸੀਗਾ। ਇਹਦੇ 'ਚ ਬਹੁਤੇ ਮੈਂਬਰ ਜਿਹੜੇ ਹੈਗੇ ਆ, ਅਜੇ ਜਿਹੜੇ ਨਹੀਂ ਬਣੇ, ਉਹਨਾਂ ਨੂੰ ਰਿਕੁਐਸਟ ਵੀ ਕਰਦੇ ਆ ਲੈ ਵੀ ਪੰਜਾਬ ਫ਼ੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਬਣੋ, ਤਾਂ ਕਿ ਜਿਹੜਾ ਹੈਗਾ ਗਾਹਕ ਦਾ ਤੇ ਤੁਹਾਡਾ ਡਿਸਪਿਊਟ ਨਾ ਪੈ ਸਕੇ। ਜਦੋਂ ਤੁਸੀਂ ਪ੍ਰੋਗਰਾਮ ਬੁੱਕ ਕਰਦੇ ਹੋ, ਜਿਹੜਾ ਤੁਹਾਡਾ ਪ੍ਰੋਗਰਾਮ ਬੁੱਕ ਕਰਨ ਸਮੇਂ ਜਿਹੜਾ ਤੁਹਾਡਾ ਐਗਰੀਮੈਂਟ ਫਾਰਮ ਭਰਿਆ ਹੋਵੇ, ਤਾਂ ਕਿ ਜਿਹੜਾ ਤੁਹਾਡਾ ਪ੍ਰੋਗਰਾਮ ਜਿਹੜਾ ਸਹੀ ਜਿਹੜਾ ਰੇਟ ਜਿਹੜੇ ਮੁਤਾਬਕ ਜਿਹੜੇ ਰੇਟ ਮੁਤਾਬਕ ਆਪਾਂ ਬੁੱਕ ਕੀਤਾ ਹੁੰਦਾ, ਉਸੇ ਮੁਤਾਬਕ ਹੀ ਜਿਹੜਾ ਆਪਾਂ ਨੂੰ ਪੇਮੈਂਟ ਮਿਲ ਸਕਦੀ ਹੈ। ਜਦੋਂ ਆਪਾਂ ਐਗਰੀਮੈਂਟ ਫਾਰਮ ਨਹੀਂ ਭਰਦੇ ਜਾਂ ਆਪਾਂ ਪੀਪੀਏ ਦੇ ਮੈਂਬਰ ਨਹੀਂ, ਉਹ ਫਿਰ ਉਸ ਸਮੇਂ ਰੌਲਾ ਪੈਂਦਾ ਹੈ ਜਦੋਂ ਗਾਹਕ, ਜੋ ਅੱਜ ਦਾ ਇਹ ਹਾਲਾਤ ਹੈ, ਗਾਹਕ ਘੱਟ ਤੋਂ ਘੱਟ ਕਹਿੰਦਾ ਲੈ ਵੀ ਘੱਟ ਤੋਂ ਘੱਟ ਪੈਸੇ ਜਿਹੜੇ ਨਾਲ ਸਾਡਾ ਪ੍ਰੋਗਰਾਮ ਸਰ ਜੇ। ਪਰ ਜੋ ਅੱਜ ਮਹਿੰਗਾਈ ਦਾ ਯੁੱਗ ਹੈ, ਕੈਮਰੇ ਮਹਿੰਗੇ ਹੈ, ਲੇਬਰ ਬਹੁਤ ਮਹਿੰਗੀ ਪੈਂਦੀ ਹੈ, ਇਸ ਕਰਕੇ ਜਿਹੜੇ ਹੈਗੇ ਆ ਸਮੂਹ ਫੋਟੋਗ੍ਰਾਫਰਾਂ ਨੂੰ ਬੇਨਤੀ ਵੀ ਕਰਦੇ ਆ ਲੈ ਪੀਪੀਏ ਦੇ ਮੈਂਬਰ ਬਣੋ ਜ਼ਰੂਰ। ਤੇ ਬਾਕੀ ਜਿਹੜੇ ਆਊਟਡੋਰ ਦੇ ਅ, ਕੰਮ ਕਰਦੇ ਨੇ, ਇਹਨਾਂ ਨੂੰ ਬੇਨਤੀ ਹੈ ਲੈ ਵੀ ਜਿਹੜੇ ਸਿੱਧੇ ਪ੍ਰੋਗਰਾਮਾਂ ਨਾਲ ਹੀ ਉਹ ਪੂਰੇ ਰੇਟ ਤੇ ਬੁੱਕ ਕਰਨ ਜਿਹੜਾ ਹੈਗਾ, ਕਿਉਂਕਿ ਫੋਟੋਗ੍ਰਾਫਰਾਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਫੋਟੋਗ੍ਰਾਫਰਾਂ ਨੂੰ ਹੈ ਇਸ ਚੀਜ਼ ਦਾ, ਕਿਉਂਕਿ ਰੌਲਾ ਹੀ ਉੱਥੇ ਪੈਂਦਾ ਹੈ। ਇਸ ਕਰਕੇ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੈ, ਸਮੂਹ ਫੋਟੋਗ੍ਰਾਫਰਾਂ ਨੂੰ ਬੇਨਤੀ ਹੈ ਕਿ ਉਹ ਪੀਪੀਏ ਦੇ ਮੈਂਬਰ ਬਣਨ ਔਰ ਪ੍ਰੋਗਰਾਮ ਦਾ ਐਗਰੀਮੈਂਟ ਫਾਰਮ ਜ਼ਰੂਰ ਭਰਨ। ਧੰਨਵਾਦ।
ਅੱਜ ਅਸੀਂ ਫੋਟੋਗ੍ਰਾਫਰ ਭਾਈ ਸਾਰੇ ਇਕੱਠੇ ਹੋਏ ਹੈਗੇ ਆ ਫਰੀਦਕੋਟ ਵਿੱਚ, ਤੇ ਜੋ ਕਿ ਗਾਹਕ ਤੇ ਅਮ, ਫੋਟੋਗ੍ਰਾਫਰ ਵਿਚਕਾਰ ਐਗਰੀਮੈਂਟ ਫਾਰਮ ਬਣਾ- ਬਣਾ- ਬਣਾਉਣ ਸੰਬੰਧੀ ਜੋ ਅੱਜ ਅਸੀਂ ਵਿਸ਼ਾ ਰੱਖਿਆ ਸੀਗਾ, ਉਸ ਤੇ ਅਸੀਂ ਇਕੱਠੇ ਹੋਏ ਆ। ਇਸ ਦਾ ਇਸ ਦਾ ਵਿਸ਼ਾ ਜੋ ਕਿ ਪੰਜਾਬ ਪੀਪੀਏ ਦਾ ਦਾ ਪਹਿਲਾਂ ਹੀ ਐਗਰੀਮੈਂਟ ਬਣਿਆ ਹੋਇਆ, ਤੇ ਸਾਰੇ ਫੋਟੋਗ੍ਰਾਫਰਾਂ ਨੂੰ ਬੇਨਤੀ ਹੈ ਕਿ ਪੀਪੀਏ ਦੀ ਟੀਮ ਨਾਲ ਤੁਸੀਂ ਜੁੜੋ। ਇਹਦੇ ਵਿੱਚ ਫਾਰਮ ਦਾ ਫਾਰਮ ਭਰ ਕੇ ਗਾਹਕ ਨਾਲ ਤੁਸੀਂ ਜਿਹੜਾ ਸਾਈਨ ਕਰਾ ਕੇ ਤੁਸੀਂ ਆਪਦਾ ਗਾਹਕ ਆਪਦੇ ਸੇਫ ਹੋ ਸਕੋ- ਸਕੋਗੇ, ਤੇ ਜੋ ਕਿ ਡਾਟਾ ਆਪਾਂ ਨੱਬੇ ਦਿਨਾਂ ਦੇ ਅੰਦਰ ਡਿਲੀਵਰ ਕਰਨਾ ਹੁੰਦਾ ਹੈ।
ਮੈਂ ਜਸਵਿੰਦਰ ਸਿੰਘ ਸੰਧੂ, ਜੁਆਇੰਟ ਸੈਕਟਰੀ, ਪੰਜਾਬ ਫ਼ੋਟੋਗ੍ਰਾਫਰ ਐਸੋਸੀਏਸ਼ਨ ਪੰਜਾਬ। ਅੱਜ ਫਰੀਦਕੋਟ ਦੇ ਵਿੱਚ ਇੱਕ ਮਸਲਾ ਬਣਿਆ ਸੀਗਾ ਕਿ ਕਿਸੇ ਪਾਰਟੀ ਨਾਲ ਫੋਟੋਗ੍ਰਾਫਰ ਦਾ ਰੌਲਾ ਪਿਆ ਸੀਗਾ।
ਵੈਸੇ ਸਾਡੇ ਪੀਪੀਏ ਦਾ ਐਗਰੀਮੈਂਟ ਫਾਰਮ ਬਣਿਆ ਹੋਇਆ ਹੈ, ਅਸੀਂ ਥੋੜੀ ਜਿਹੀ ਫੀਸ ਦੇ ਕੇ ਉਹ ਫਾਰਮ ਉੱਥੋਂ ਲੈ ਸਕਦੇ ਹਾਂ ਪੀਪੀਏ ਆਫਿਸ ਜਲੰਧਰ ਤੋਂ ਜਾਂ ਮੰਗਵਾ ਸਕਦੇ ਹਾਂ, ਜਿਹਦੇ ਨਾਲ ਸਾਡਾ ਰੌਲਾ ਨਾ ਪਵੇ। ਔਰ ਫੋਟੋਗ੍ਰਾਫਰ ਇੰਨਾ ਸਮਰੱਥ ਨਹੀਂ ਹੁੰਦਾ ਕਿ ਉਹ ਚਾਰ ਚਾਰ ਸਾਲ ਡਾਟਾ ਸਾਂਭ ਕੇ ਰੱਖ ਸਕੇ। ਅਸੀਂ ਡਾਟਾ ਵੱਧ ਤੋਂ ਵੱਧ ਛੇ ਮਹੀਨੇ ਸਾਂਭ ਕੇ ਰੱਖ ਸਕਦੇ ਹਾਂ, ਇਸ ਤੋਂ ਵੱਧ ਅਸੀਂ ਡਾਟਾ ਨਹੀਂ ਸਾਂਭ ਸਕਦੇ। ਹੁਣ ਸਾਡਾ ਕੀ ਕਸੂਰ ਹੈ ਕਿ ਗਾਹਕ ਚਾਰ ਸਾਲ ਮੁੜਦਾ ਹੀ ਨਹੀਂਗਾ? ਗਾਹਕ ਚਾਰ ਸਾਲ ਨਹੀਂ ਆਊਗਾ ਤੇ ਅਸੀਂ ਡਾਟਾ ਕਿੰਨਾ ਚਿਰ, ਕਿੰਨੀਆਂ ਹਾਰਡ ਡਿਸਕਾਂ, ਇੱਕ ਪੰਜ ਹਜ਼ਾਰ ਰੁਪਏ ਦੀ ਹਾਰਡ ਡਿਸਕ ਆ, ਕਿੰਨੀਆਂ ਹਾਰਡ ਡਿਸਕਾਂ ਲੈ ਕੇ ਰੱਖ ਸਕਦੇ ਹਾਂ? ਓਨਾ ਤਾਂ ਸਾਨੂੰ ਰੇਟ ਚੋਂ, ਅਹ, ਗਾਹਕ ਤੋਂ ਬਚਣਾ ਨਹੀਂ ਹੁੰਦਾ ਜਿੰਨਾ ਸਾਨੂੰ ਡਾਟਾ ਸਾਂਭਣ ਵਾਸਤੇ ਪੈਸੇ ਖਰਚਣੇ ਪੈਣਗੇ। ਸੋ ਬੇਨਤੀ ਹੈ ਵੀ ਇਹ ਗਾਹਕਾਂ ਨੂੰ ਵੀ ਤੇ ਫੋਟੋਗ੍ਰਾਫਰਾਂ ਨੂੰ ਵੀ, ਐਗਰੀਮੈਂਟ ਫਾਰਮ ਲਓ, ਐਗਰੀਮੈਂਟ ਸਾਈਨ ਕਰੋ ਔਰ ਇਹ ਯਕੀਨੀ ਬਣਾਓ ਕਿ ਛੇ ਮਹੀਨੇ ਦੇ ਅੰਦਰ ਅੰਦਰ ਗਾਹਕ ਡਾਟਾ ਲੈ ਜਾਵੇ। ਉਸ ਤੋਂ ਬਾਅਦ ਫੋਟੋਗ੍ਰਾਫਰ ਜ਼ਿੰਮੇਵਾਰ ਨਹੀਂ ਹੋਵੇਗਾ। ਧੰਨਵਾਦ।